ਨਤੀਜੇ ਆ ਗਏ ਸਾਹਮਣੇ ਔਰ ਵੇਖਿਆ ਤੁਸੀਂ ਚੰਗੀ ਤਰ੍ਹਾਂ ਕਲੀਅਰ, ਤੁਸੀਂ ਵੋਟਾਂ ਪੈਂਦੀਆਂ ਵੇਖੀਆਂ। ਦੱਸ ਦਈਏ ਕਿ ਚੋਣਾਂ ਵੋਟਾਂ ਹੋ ਗਈਆਂ, ਚੋਣਾਂ ਹੋ ਗਈਆਂ ਔਰ ਲੁਧਿਆਣੇ ਦੇ ਵਿੱਚ ਲਗਾਤਾਰ ਕਹਿ ਰਹੇ ਸੀ ਕਿ ਅਸੀਂ ਬਦਲਾਅ ਦਾ ਰੰਗ ਫਿੱਕਾ ਪਾ ਦੇਣਾ, ਅਸੀਂ ਜਿੱਤ ਜਾਣਾ। ਔਰ ਦੱਸ ਦਈਏ ਕਿ ਸਤਾਰਾਂ ਸਾਲਾਂ ਦੀਆਂ ਸਰਕਾਰਾਂ ਨੂੰ ਕਿ ਤੁਹਾਡੇ ਲੋਕ ਸੀ, ਤੁਹਾਡੀ ਸਰਕਾਰ ਸੀ ਸਤਾਰਾਂ ਸਾਲਾਂ ਦੀ, ਔਰ ਸਤਾਰਾਂ ਸਾਲਾਂ ਤੋਂ ਤੁਹਾਡੇ ਤੋਂ ਆਪਣੇ ਲੋਕ ਨਹੀਂ ਜੋੜੇ ਗਏ। ਟੁੱਟ ਕੇ ਨਵੀਂ ਇੱਕ ਨੀਤੀ ਤਿਆਰ ਹੋਈ ਔਰ ਬਦਲਾਅ ਵਾਲੀ ਸਰਕਾਰ ਬਣੀ। ਔਰ ਜਦੋਂ ਬਦਲਾਅ ਵਾਲੀ ਸਰਕਾਰ ਬਣੀ ਹੈ ਤਾਂ ਕਿਉਂ ਬਣੀ ਸੀ? ਕਿਉਂ ਲੋਕ ਟੁੱਟ ਕੇ ਆਮ ਆਦਮੀ ਪਾਰਟੀ ਵਿੱਚ ਜੁਆਇਨ ਹੋਏ ਸੀ? ਕਿਉਂਕਿ ਆਮ ਤੇ ਖਾਸ 'ਚ ਫਰਕ ਹੁੰਦਾ। ਤੁਸੀਂ ਖਾਸ ਬਣ ਗਏ ਸੀ, ਇਸ ਕਰਕੇ ਆਮ ਪਾਰਟੀ ਜਿਹੜੀ ਹੈ ਉਹ ਆਮ ਲੋਕਾਂ ਦੀ ਬਣ ਗਈ, ਭੋਲੇ ਭਾਲੇ ਲੋਕਾਂ ਦੀ ਬਣ ਗਈ। ਕੋਈ ਰਿਕਸ਼ੇ ਵਾਲਾ, ਕੋਈ ਮੋਬਾਈਲਾਂ ਵਾਲਾ ਤੇ ਕੋਈ ਰੇਹੜੇ ਵਾਲਾ, ਅਲੱਗ-ਅਲੱਗ ਟਾਈਪ ਦੇ ਲੋਕ ਉਸ ਦੇ ਵਿੱਚ ਜੁਆਇਨ ਹੋਏ। ਤਾਂ ਤੁਹਾਡੇ ਲੋਕ ਕਿਹੜੇ ਸੀ? ਸਾਰੇ ਹੀ ਫੋਰਚੂਨਰਾਂ ਤੋਂ ਥੱਲੇ ਨਹੀਂ ਸੀ, ਸਾਰੇ ਹੀ ਖਾਸ ਤੋਂ ਖਾਸ ਸੀ। ਤਾਂ ਹੁਣ ਉਹ ਖਾਸ ਵਾਲੇ ਜਿਹੜੇ ਆ, ਉਹਨਾਂ ਦਾ ਜ਼ੋਰ ਵੇਖ ਲਿਆ, ਹਾਰ ਹੋ ਗਈ। ਕਿਉਂ ਹੋਈ ਆ ਹਾਰ? ਇਹ ਇਸੇ ਹੀ ਕਰਕੇ ਹੋਈ ਆ ਕਿ ਤੁਸੀਂ ਖਾਸ ਦੇ ਨਾਲ ਆਮ ਨੂੰ ਮਿਲਾਉਣਾ ਨਹੀਂ ਸੀ ਚਾਹੁੰਦੇ। ਤੇ ਜੇ ਹੁਣ ਤੁਸੀਂ ਲੁਧਿਆਣੇ ਦੀ ਗੱਲ ਕਰਦੇ ਹੋ ਕਿ ਲੁਧਿਆਣੇ ਦੇ ਵਿੱਚ ਅਸੀਂ ਬੜਾ ਜਿਹੜਾ ਸਾਡਾ ਸਹਿਯੋਗ ਆ, ਬੜਾ ਇਕੱਠ ਹੈ, ਤਾਂ ਲੀਡ ਵੀ ਤੁਸੀਂ ਵੇਖੀ ਹੋਏਗੀ ਕਿ ਕਿੰਨੀ ਲੀਡ ਦੇ ਨਾਲ ਜਿੱਤੇ ਆ। ਤਾਂ ਫਰਕ ਕੀ ਰਹਿ ਗਿਆ? ਹੁਣ ਉਹ ਲੀਡ ਵੀ ਤੁਸੀਂ ਵੇਖਣੀ ਆ ਔਰ ਇੱਕ ਹੀ ਸ਼ਹਿਰ ਦੀਆਂ ਵੋਟਾਂ ਸੀ। ਔਰ ਦੱਸ ਦਈਏ ਕਿ ਜਦੋਂ ਇਹ ਵੋਟਾਂ ਪਈਆਂ ਤਾਂ ਚਾਰ ਦਿਨ ਤੋਂ ਕਈ ਪ੍ਰੋਪਗੈਂਡੇ ਖਾਸ ਵਾਲਿਆਂ ਨੇ ਵਰਤੇ ਹੋਣਗੇ। ਕਾਂਗਰਸ ਵੀ ਖਾਸ ਹੈ ਤੇ ਬੀਜੇਪੀ ਵੀ ਖਾਸ ਹੈ ਤੇ ਅਕਾਲੀ ਦਲ ਤੇ ਚਲੋ ਅਸੀਂ ਕਹਿ ਨਹੀਂ ਹੁਣ ਸਕਦੇ, ਕਿਉਂਕਿ ਹੁਣ ਅਕਾਲੀ ਦਲ ਥੋੜਾ ਡਾਵਾਂਡੋਲ ਹੋ ਗਿਆ ਕੰਮ। ਜਦੋਂ ਕਿਸੇ ਦਾ ਜ਼ਬਤ ਹੀ ਹੋ ਜਾਵੇ, ਜ਼ਮਾਨਤ ਹੀ ਜ਼ਬਤ ਹੋ ਜਾਵੇ, ਫਿਰ ਥੋੜਾ ਫਰਕ ਤੇ ਪੈਂਦਾ। ਲੇਕਿਨ ਇਹ ਦੱਸ ਦਈਏ ਤੁਹਾਨੂੰ ਕਿ ਹੁਣ ਨਵੀਂ ਬਦਲਾਅ ਵਾਲੀ ਸਰਕਾਰ ਦੇ ਜਿਹੜੇ ਲੋਕ ਸੀਗੇ, ਉਹ ਉਹੋ ਹੀ ਰਹੇ ਆ, ਕਿਉਂਕਿ ਲੋਕਾਂ ਨੇ ਖਾਸ ਦੀਆਂ ਜਿਹੜੀਆਂ ਵੈਰਾਈਟੀਆਂ ਵਾ ਬੜੇ ਸਮੇਂ ਤੋਂ ਚੈੱਕ ਕੀਤੀਆਂ ਵਾ। ਜੇ ਲੋਕ ਆਮ ਤੋਂ ਟੁੱਟ ਗਏ, ਫਿਰ ਖਾਸ ਵਿੱਚ ਜਾਣਗੇ, ਤਾਂ ਕੀ ਖਾਸ ਵਾਲੇ ਉਹਨਾਂ ਨੂੰ ਆਪਣੇ ਸਹਿਯੋਗੀ ਬਣਾਉਣਗੇ? ਕੀ ਖਾਸ ਵਾਲੇ ਉਹਨਾਂ ਦੇ ਨਾਲ ਬਹਿ ਕੇ ਖਾਣਾ ਇੱਕ ਥਾਂ ਖਾਣਗੇ? ਕੀ ਖਾਸ ਵਾਲੇ ਉਹਨਾਂ ਨੂੰ ਆਪਣੇ ਚਹੇਤਿਆਂ ਦੀ ਜਗ੍ਹਾ ਦੇ ਉੱਤੇ ਟਿਕਟਾਂ ਦੇਣਗੇ? ਨਹੀਂ ਦੇਣੀਆਂ, ਕਿਉਂਕਿ ਖਾਸ ਇੱਕ ਖਾਸ ਹੈ, ਉਹਨੂੰ ਕਹਿੰਦੇ ਆ ਪਿਓਰ ਵੈਰਾਈਟੀ। ਇਹਨਾਂ ਨੇ ਵੈਰਾਈਟੀ ਬਣਾ ਲਈ ਸੀ, ਇੱਕ ਮਾਡਲ ਬਣਾ ਲਿਆ ਸੀ, ਤਾਂ ਉਹ ਮਾਡਲ ਜਿਹੜਾ ਉਸ ਨੇ ਇਸ ਵਾਰ ਜ਼ੋਰ ਲਗਾ ਦਿੱਤਾ ਕਿ ਨਹੀਂ ਜੀ, ਅਸੀਂ ਆਮ ਵਾਲੇ ਜਿਹੜੇ ਉਹ ਹਰਾ ਦੇਣੇ ਆ ਤੇ ਹੁਣ ਖਾਸ ਹੀ ਚੱਲਣਗੇ। ਤਾਂ ਖਾਸ ਨਹੀਂ ਚੱਲੇ। ਇਹ ਦੱਸ ਦਈਏ ਤੁਹਾਨੂੰ ਕਿ ਲੁਧਿਆਣੇ ਦੇ ਵਿੱਚ ਖਾਸ ਵਾਲਿਆਂ ਦਾ ਬਹੁਤ ਜ਼ੋਰ ਸੀ, ਲੇਕਿਨ ਖਾਸ ਵਾਲਿਆਂ ਦਾ ਜ਼ੋਰ ਖਤਮ ਹੋ ਗਿਆ। ਇਸ ਵਾਰ ਪਤਾ ਲੱਗ ਗਿਆ ਕੀ ਮੰਨਦੇ ਆ ਖਾਸ ਵਾਲੇ ਕਿ ਅਸੀਂ ਪੰਜਾਬ।